ਸਲੋ ਜੀ, ਜਿਹੜੀ ਬਾਜ਼ਾਰਾਂ ਦੇ ਵਿੱਚ ਸਾਡੀ ਹੁੰਦਾ ਸੀ ਸੂਟਾਂ ਦੇ ਰੇਟਾਂ ਦੀ ਲੁੱਟ, ਕ੍ਰੇਜ਼ੀ ਬੁਟੀਕ ਨੇ ਕਰਤੀ ਜਮਾਂ ਹੀ ਖਤਮ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਦੇ ਮਿਲਦੇ ਆ, ਇੱਥੇ ਤੁਹਾਨੂੰ ਮਿਲਣੇ ਆ ਅੱਜ ਸਿਰਫ ਤੇਰਾਂ ਤੇਰਾਂ ਸੌ ਦੇ ਵਿੱਚ। ਫੋਰ ਸਾਈਡ ਦੁਪੱਟੇ, ਹੈਵੀ ਕੰਮ ਕੀਤਾ ਆ, ਘੇਰੇ ਦੇਖੋ, ਫਰੰਟ ਦੇਖੋ, ਬਾਹਾਂ ਤੇ ਕੰਮ, ਰੇਟ ਸਿਰਫ ਤੇਰਾਂ ਸੌ ਹੀ ਆ।
ਮਸ਼ੀਨੀ ਕੰਮ ਕੋਈ ਨਹੀਂ ਦੇਣਾ ਆਪਾਂ, ਕੰਮ ਦੇਣਾ ਹੱਥ ਦਾ। ਕੈਮਰਾਮੈਨ ਭਰਾ ਨੂੰ ਕਹੂੰਗਾ ਚੈੱਕ ਕਰ ਲਵੇ, ਹੱਥ ਦਾ ਹੀ ਕੰਮ ਆ, ਕੋਈ ਦੂਆ ਕੰਮ ਤਾਂ ਨਹੀਂ ਹੈਗਾ।
ਡੰਮੀਆਂ ਤੇ ਲਾ ਕੇ ਇਹੀ ਦਸ ਦਸ ਹਜ਼ਾਰ ਦੇ ਮਿਲਦੇ ਨੇ। ਕ੍ਰੇਜ਼ੀ ਬੁਟੀਕ ਕਹਿੰਦਾ ਚੱਕੋ ਤੇਰਾਂ ਸੌ ਚ।
ਬਸ ਇੱਕੋ ਹੀ ਰਿਕੁਐਸਟ ਹੈਗੀ ਆ, ਆਰਡਰ ਜਲਦੀ ਤੋਂ ਜਲਦੀ ਦੇਣਾ ਵਾ, ਪੀਸ ਇੱਕ ਇੱਕ ਆ, ਜਿਹਨੂੰ ਪਹਿਲਾਂ ਚਾਹੀਦਾ ਵਾ ਪਹਿਲਾਂ ਸਕਰੀਨਸ਼ਾਟ ਭੇਜੇ ਜੀ।
ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਦੋ ਭੈਣਾਂ ਨੂੰ ਆਹ ਡਰੈਸਾਂ ਭਾਈ ਤੋਂ ਪੁੱਛਣ ਤੋਂ ਬਿਨਾਂ ਹੀ ਫ੍ਰੀ। ਇਹ ਤੁਹਾਨੂੰ ਬਾਰਾਂ ਬਾਰਾਂ ਹਜ਼ਾਰ ਵਾਲੇ ਸੂਟ ਵੀ ਤੇਰਾਂ ਤੇਰਾਂ ਸੌ ਚ ਦੇ ਦੇਣੇ।
ਪਿਓਰ ਸਿਲਕ ਦਾ ਸੂਟ, ਇਹ ਵੀ ਤੇਰਾਂ ਸੌ ਜੀ।
ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਣੀ ਆ। ਦੇਣੀ ਕਿੱਥੇ ਆ? Crazy Boutique Jalandhar ਵਾਲਿਆਂ ਨੇ।
ਰੇਟ ਤੇਰਾਂ ਸੌ, ਰੇਟ ਯਾਦ ਰੱਖਣਾ ਤੇਰਾਂ ਸੌ ਜੀ। ਲੱਖਾ ਸੂਟ ਆ, ਮੈਂ ਕਹਿੰਦਾ ਭਾਵੇਂ ਸੌ ਪਿੰਡ ਇਕੱਠਾ ਹੋ ਕੇ ਆ ਜਾਏ ਯਾਰ, ਸੌ ਦਾ ਸੌ ਪਿੰਡ, ਕੱਲਾ ਕੱਲਾ ਬੰਦਾ ਸੌ ਸੌ ਸੂਟ ਲੈ ਕੇ ਜਾਊਗਾ।
ਹੂੰ ਆ ਰੈੱਡ ਸੂਟ ਕਿੰਨੇ ਦਾ? ਪੰਦਰਾਂ ਹਜ਼ਾਰ ਦਾ, ਬਾਰਾਂ ਹਜ਼ਾਰ ਦਾ, ਗਿਆਰਾਂ ਹਜ਼ਾਰ ਦਾ, ਇਹ ਵੀ ਚੱਕ ਲਓ ਤੇਰਾਂ ਸੌ ਚ।
ਇੱਕ ਗੱਲ ਹੋਰ ਆ, ਜਿਹੜੀ ਕਿ ਸਾਡੀ ਭੈਣ ਜ਼ਰੂਰਤਮੰਦ ਹੋਊਗੀ ਉਹਨੂੰ ਸੂਟ ਆ ਸਾਡੇ ਵੱਲੋਂ ਗਿਫਟ ਆ, ਕੋਈ ਪੈਸਾ ਨਹੀਂ ਜੀ।
ਜਿਹੜਾ ਤੁਸੀਂ ਇੱਕ ਲੱਖ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਦਾਜਵੀਰ ਦਾ, ਇੱਕ ਲੱਖ ਦਾ ਕੱਪੜਾ ਤੇਰਾਂ ਹਜ਼ਾਰ 'ਚ ਗਿਣ ਕੇ ਬਹਿ ਜਾ ਬਹਿ ਜਾ ਬਹਿ ਜਾ ਕਰਤੀ ਆ। ਆਹ ਸੂਟ ਚੈੱਕ ਕਰ ਲਓ, ਡੰਮੀ ਦੇ ਲਾ ਕੇ ਲੈਟ ਮਾਰ ਕੇ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਵੱਡੇ ਵੱਡੇ ਸ਼ੋਰੂਮ ਮੰਗਦੇ ਆ। ਕ੍ਰੇਜ਼ੀ ਬੁਟੀਕ ਨੇ ਚੱਕੋ ਵੀ ਤੇਰਾਂ ਸੌ 'ਚ, ਤੇਰਾਂ ਸੌ 'ਚ।
ਲਓ ਜੀ, ਚੁੰਨੀਆਂ ਨਾਲ ਕਢਾਈ ਵਾਲੀਆਂ ਜੀ ਨਾਲ
ਦੇਖੋ, ਭਾਵੇਂ ਤੁਸੀਂ ਕੈਨੇਡਾ ਬੈਠੇ ਹੋ, ਤੁਸੀਂ ਇਟਲੀ ਬੈਠੇ ਹੋ, ਤੁਸੀਂ ਜਰਮਨ ਬੈਠੇ ਹੋ, ਤੁਸੀਂ ਅਮਰੀਕਾ ਬੈਠੇ ਹੋ, ਇੰਗਲੈਂਡ ਬੈਠੇ ਹੋ, ਤੁਸੀਂ ਵੀ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆ ਤੁਹਾਡੇ ਘਰ ਭੇਜ ਦੇਣਾ, ਇਸ ਗੱਲ ਦਾ ਵਾਅਦਾ। ਕੱਲੀ ਫੁਲਕਾਰੀ ਲੈਣ ਚੱਲ ਜਾਓ, ਪੱਚੀ ਸੌ, ਛੱਬੀ ਸੌ, ਤਿੰਨ ਤਿੰਨ ਹਜ਼ਾਰ ਰੁਪਈਆ ਮੰਗਦੇ ਆ, ਪਰ ਫੁਲਕਾਰੀ ਵਾਲਾ ਸੂਟ ਜਾਗੋ ਤੇ ਪਾ ਕੇ ਜਾਓ, ਟੌਰ ਕੱਢ ਕੇ ਜਾਓ, ਰੁਪਈਆ ਸਿਰਫ ਤੇਰਾਂ ਸੌ ਦਾ। ਜਦੋਂ ਵਿਆਹਾਂ ਸ਼ਾਦੀਆਂ ਦਾਜਵੀਰ ਦਾ ਸੂਟ ਲੈਣਾ, ਕਹਿੰਦੇ ਰੈੱਡ ਸੂਟ ਦਿਖਾਓ, ਤਾਂ ਰੈੱਡ ਸੂਟ ਕੋਈ ਅੱਠ ਹਜ਼ਾਰ ਮੰਗਦਾ, ਕੋਈ ਗਿਆਰਾਂ ਹਜ਼ਾਰ ਮੰਗਦਾ। ਆਹ ਤਾਂ ਬਹੁਤ ਸਾਰਾ ਫਾਇਦਾ, ਰੈੱਡ ਸੂਟ ਹੀ ਤੁਸੀਂ ਕਰਤਾ ਸਿਰਫ ਤੇਰਾਂ ਸੌ ਦੇ ਵਿੱਚ।
ਤੇਰਾਂ ਸੌ ਰੁਪਏ ਦਾ ਜੀ, ਤੇਰਾਂ ਸੌ ਰੁਪਏ ਦਾ। ਕਹਿੰਦੇ
ਭਾਜੀ ਨੂੰ ਪੁੱਛਣਾ ਨਹੀਂ। ਆ ਚੱਕੋ ਜੀ ਰੈਡੀਮੇਡ ਡਰੈਸਾਂ, ਬਾਜ਼ਾਰਾਂ ਦੇ ਵਿੱਚ ਪੈਂਤੀ ਪੈਂਤੀ ਸੌ ਰੈਂਟ, ਪੰਜ ਪੰਜ ਹਜ਼ਾਰ ਰੁਪਈਆ, ਤੇਰਾਂ ਤੇਰਾਂ ਸੌ ਦੇ ਵਿੱਚ। ਸਾਰੇ ਹੀ ਜਾਣਦੇ ਹੋ, ਸਾਰੇ ਹੀ।
ਉਹ ਨਾ ਕਰੋ ਤੱਗੜ ਸਾਹਿਬ।
ਨਹੀਂ ਨਹੀਂ ਭਾਜੀ, ਨਾ ਨਾ ਨਾ, ਕੋਈ ਨਾ ਨਾ ਨਹੀਂ। ਸਕਰੀਨਸ਼ਾਟ ਜਿਹੜਾ ਲਈ ਆਊਗਾ, ਆ ਭਾਰੇ ਭਾਰੇ ਡਰੈਸਾਂ ਕੋਈ ਬਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਚੱਕ ਲਓ ਵੀ ਤੇਰਾਂ ਸੌ। ਡਿਜ਼ਾਈਨ ਸਾਡੇ ਕੋਲ ਸਰ।
ਆਹ ਰੈੱਡ ਰੰਗ ਦਾ ਸੂਟ ਜ਼ਰੂਰਤਮੰਦ ਭੈਣ ਨੂੰ ਫ੍ਰੀ ਆ ਮੇਰੇ ਵੱਲੋਂ।
ਆ ਚੈੱਕ ਕਰੋ ਡਰੈਸ, ਤੇਰਾਂ ਸੌ ਰੁਪਏ ਦੀ ਦਵਾਂਗੇ।
ਨਾ ਕੋਈ ਵੀ ਭੈਣ ਭਰਾ ਆਵੇ, ਕੋਈ ਬਾਹਰੋਂ ਆ ਜਾਵੇ, ਕੋਈ ਇੱਥੋਂ ਆ ਜਾਵੇ, ਕੋਈ ਪਿੰਡ ਤੋਂ ਆ ਜਾਵੇ, ਕੋਈ ਸ਼ਹਿਰ ਤੋਂ ਆ ਜਾਵੇ, ਕੋਈ ਨਾਰਾਜ਼ ਨਹੀਂ ਹੋ ਕੇ ਜਾਊਗਾ। ਉਹਨੂੰ ਦੋ ਹਜ਼ਾਰ ਵਾਲਾ ਵੀ ਮਿਲੂਗਾ, ਉਹਨੂੰ ਪੰਜ ਹਜ਼ਾਰ ਵਾਲਾ ਵੀ ਮਿਲੂਗਾ, ਉਹਨੂੰ ਦਸ ਹਜ਼ਾਰ ਵਾਲਾ ਵੀ ਮਿਲੂਗਾ। ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਸਾਡੇ ਕੋਲ, ਵਿਜ਼ਿਟ ਜ਼ਰੂਰ ਕਰੋ।
ਸਲੋ ਜੀ, ਜਿਹੜੀ ਬਾਜ਼ਾਰਾਂ ਦੇ ਵਿੱਚ ਸਾਡੀ ਹੁੰਦਾ ਸੀ ਸੂਟਾਂ ਦੇ ਰੇਟਾਂ ਦੀ ਲੁੱਟ, ਕ੍ਰੇਜ਼ੀ ਬੁਟੀਕ ਨੇ ਕਰਤੀ ਜਮਾਂ ਹੀ ਖਤਮ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਦੇ ਮਿਲਦੇ ਆ, ਇੱਥੇ ਤੁਹਾਨੂੰ ਮਿਲਣੇ ਆ ਅੱਜ ਸਿਰਫ ਤੇਰਾਂ ਤੇਰਾਂ ਸੌ ਦੇ ਵਿੱਚ। ਭਾਜੀ ਆ ਕੋਈ ਬਾਰਾਂ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਦਸ ਹਜ਼ਾਰ, ਤੁਸੀਂ ਤੇਰਾਂ ਤੇਰਾਂ ਸੌ ਚ ਦੇਈ ਜਾਂਦੇ ਆ। ਦੁਕਾਨਦਾਰ ਤਾਂ ਲਾਂਭਾ ਦਿੰਦੇ ਸੀ, ਕਹਿੰਦੇ ਕ੍ਰੇਜ਼ੀ ਬੁਟੀਕ ਦਾ ਸ਼ੋਸ਼ਾ ਹੀ ਆ ਇਹ, ਬਸ ਇੱਕ ਅੱਧੀ ਵੀਡੀਓ ਬਣਾ ਕੇ ਹੱਥ ਖੜੇ ਕਰ ਦੇਣੇ ਆ। ਪਰ ਮੈਨੂੰ ਦੱਸੋ ਵੀ ਕਿੰਨੀਆਂ ਕੁ ਕੰਪਨੀ ਤੋਂ ਇੰਨਾ ਸਮਾਨ ਖਰੀਦ ਲਿਆ ਤੁਸੀਂ, ਹਰ ਹਫ਼ਤੇ ਤੁਸੀਂ ਕੱਢੀ ਜਾਂਦੇ ਹੋ ਤੇਰਾਂ ਸੌ, ਤੇਰਾਂ ਸੌ, ਤੇਰਾਂ ਸੌ।
ਭਾਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਕਹੂੰਗਾ ਪਹਿਲਾਂ ਜੀ ਮੈਂ ਤਾਂ ਸਾਰਿਆਂ ਨੂੰ ਜੀ। ਤੁਹਾਨੂੰ ਭਾਈ ਸਾਡੇ ਹੱਥ ਦਾ ਪਤਾ ਸੀ, ਇੱਕ ਦੋ ਸੂਟ ਰੱਖ ਕੇ ਨਹੀਂ ਬੈਠੇ ਦੁਕਾਨਾਂ 'ਚ, ਸਾਡੇ ਕੋਲ ਗਾਹਕ ਹੈ ਵਧੀਆ, ਸਾਰੇ ਸਾਡੇ ਕੋਲ ਪਿੰਡਾਂ ਦੇ ਪਿੰਡ ਸੂਟ ਲੈ ਕੇ ਜਾ ਰਹੇ ਆ। ਇੱਕ ਇੱਕ ਗਾਹਕ ਸੌ ਸੌ ਸੂਟ ਲੈ ਕੇ ਜਾ ਰਿਹਾ, ਸੌ ਸੌ ਸੂਟ।
ਜੀ।
ਤੇ ਅਸੀਂ ਕੰਪਨੀ ਕੋਲੋਂ ਖੁੱਲਾ ਮਾਲ ਮੰਗਾਇਆ ਹੋਇਆ, ਇਹ ਨਹੀਂ ਜਿੰਨੇ ਕੁ ਵੀਡੀਓ ਦਿਖਾਏ ਉਨੇ ਕੁ ਸੂਟ ਹੈਗੇ ਆ। ਤੁਹਾਨੂੰ ਹਜ਼ਾਰ ਸੂਟ ਚਾਹੀਦਾ, ਹਜ਼ਾਰ ਸੂਟ ਮਿਲੂਗਾ, ਜਿੰਨੀ ਮਰਜ਼ੀ ਵੈਰਾਈਟੀ।
ਮਤਲਬ ਜਿੰਨੀ ਮਰਜ਼ੀ ਵੈਰਾਈਟੀ ਚੱਕ ਜਾਓ।
ਇੱਕ ਸਭ ਤੋਂ ਵੱਡੀ ਗੱਲ, ਮਸ਼ੀਨੀ ਕੰਮ ਕੋਈ ਨਹੀਂ ਦੇਣਾ ਆਪਾਂ, ਕੰਮ ਦੇਣਾ ਹੱਥ ਦਾ। ਕੈਮਰਾਮੈਨ ਭਰਾ ਨੂੰ ਕਹੂੰਗਾ ਚੈੱਕ ਕਰ ਲਵੇ, ਹੱਥ ਦਾ ਹੀ ਕੰਮ, ਕੋਈ ਦੂਆ ਕੰਮ ਤਾਂ ਨਹੀਂ ਹੈਗਾ, ਮਸ਼ੀਨੀ ਕੰਮ ਤਾਂ ਨਹੀਂ ਕੋਈ। ਚੁੰਨੀਆਂ ਚਾਰ ਪਾਸੇ।
ਦੇਖੋ ਜੀ ਦੇਖੋ ਜੀ ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਉਣੇ ਆ, ਕੋਈ ਅੱਠ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਦਸ ਹਜ਼ਾਰ, ਪਰ ਤੁਹਾਨੂੰ ਅਸੀਂ ਤੇਰਾਂ ਤੇਰਾਂ ਸੌ ਦੇਣੇ ਆ। ਇੱਕ ਆਹ ਵੀ ਤੁਸੀਂ ਚੈੱਕ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਕੁੜੀਆਂ ਲਈ, ਮਿਡਰੇ ਲਈ, ਬਜ਼ੁਰਗਾਂ ਦੇ ਲਈ ਬਹੁਤ ਸੋਹਣੀ ਤੇ ਹੈਵੀ ਵੈਰਾਈਟੀ ਦਿਖਾਉਣੀ ਆ। ਡੰਮੀਆਂ ਤੇ ਲਾ ਕੇ ਇਹੀ ਦਸ ਦਸ ਹਜ਼ਾਰ ਦੇ ਮਿਲਦੇ ਨੇ। ਕ੍ਰੇਜ਼ੀ ਬੁਟੀਕ ਕਹਿੰਦਾ ਚੱਕੋ ਤੇਰਾਂ ਸੌ 'ਚ।
ਬਸ ਇੱਕੋ ਹੀ ਰਿਕੁਐਸਟ ਹੈਗੀ ਆ, ਆਰਡਰ ਜਲਦੀ ਤੋਂ ਜਲਦੀ ਦੇਣਾ ਵਾ, ਪੀਸ ਇੱਕ ਇੱਕ ਆ, ਬਸ ਇਹੀ ਗੱਲ ਆ। ਇਹ ਨਹੀਂ ਕਹਿਣਾ ਕਿ ਮੈਨੂੰ ਨਹੀਂ ਮਿਲਿਆ, ਮੈਨੂੰ ਨਹੀਂ ਮਿਲਿਆ। ਜਿਹਨੂੰ ਪਹਿਲਾਂ ਚਾਹੀਦਾ ਵਾ ਪਹਿਲਾਂ ਸਕਰੀਨਸ਼ਾਟ ਭੇਜੇ ਜੀ।
ਸੋ ਦਵਾ ਦਵ ਸਾਨੂੰ ਸਕਰੀਨਸ਼ਾਟ ਭੇਜ ਦਿਓ। ਜਦੋਂ ਤੁਸੀਂ ਵੀਡੀਓ ਦੇਖਦੇ ਆ, ਦੂਏ ਦਿਨ ਸਵੇਰੇ ਦਸ ਵਜੇ ਕ੍ਰੇਜ਼ੀ ਬੁਟੀਕ ਰੈਣਕ ਬਾਜ਼ਾਰ ਜਲੰਧਰ ਪਹੁੰਚ ਜਾਓ। ਜੇ ਤੁਸੀਂ ਦੋ ਦਿਨ, ਪੰਜ ਦਿਨ, ਦਸ ਦਿਨ ਵੇਟ ਕੀਤੀ, ਆਹ ਰੇਂਜ ਤੁਹਾਨੂੰ ਵੈਰਾਈਟੀਆਂ ਇਹੋ ਜਿਹੇ ਡਿਜ਼ਾਈਨ ਨਹੀਂ ਮਿਲਣੇ। ਫੋਰ ਸਾਈਡ ਦੁਪੱਟੇ, ਹੈਵੀ ਕੰਮ ਕੀਤਾ ਆ, ਘੇਰੇ ਦੇਖੋ, ਫਰੰਟ ਦੇਖੋ, ਬਾਹਾਂ ਤੇ ਕੰਮ, ਰੇਟ ਸਿਰਫ ਤੇਰਾਂ ਸੌ ਹੀ ਆ। ਆ ਤੁਸੀਂ ਚੈੱਕ ਕਰ ਲਓ, ਜਿਹੜੇ ਵੱਡੇ ਵੱਡੇ ਹੋਲਸੇਲਰ ਆ, ਫੈਕਟਰੀਆਂ ਵਾਲੇ ਆ, ਮਿੱਲਾਂ ਵਾਲੇ ਆ, ਸਾਰਿਆਂ ਨੂੰ ਬਿਪਤਾ 'ਚ ਪਾਤਾ ਕ੍ਰੇਜ਼ੀ ਬੁਟੀਕ ਨੇ। ਭਾਜੀ ਉਹ ਕਹਿੰਦੇ ਇੰਨੇ ਦਾ ਅਸੀਂ ਖਰੀਦਦੀ ਹੈ ਨਹੀਂ ਜਿੰਨੇ ਦੀ ਵੇਚੀ ਜਾਂਦੇ ਹੋ ਤੁਸੀਂ।
ਬਿਲਕੁਲ ਸਹੀ ਕਹਿ ਰਹੇ, ਖਰੀਦ ਖਰੀਦ ਦੀ ਹੈ ਹੀ ਅੱਠ ਅੱਠ ਹਜ਼ਾਰ ਆ ਖਰੀਦ। ਅਸੀਂ ਕੰਪਨੀ ਕੋਲ ਚੱਕਿਆ ਲੱਖਾਂ ਸੂਟ ਇਕੱਠਾ।
ਦੇਖੋ, ਭਾਵੇਂ ਤੁਸੀਂ ਕੈਨੇਡਾ ਬੈਠੇ ਹੋ, ਤੁਸੀਂ ਇਟਲੀ ਬੈਠੇ ਹੋ, ਤੁਸੀਂ ਜਰਮਨ ਬੈਠੇ ਹੋ, ਤੁਸੀਂ ਅਮਰੀਕਾ ਬੈਠੇ ਹੋ, ਇੰਗਲੈਂਡ ਬੈਠੇ ਹੋ, ਤੁਸੀਂ ਵੀ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆ ਤੁਹਾਡੇ ਘਰ ਭੇਜ ਦੇਣਾ, ਇਸ ਗੱਲ ਦਾ ਵਾਅਦਾ। ਭਾਜੀ ਕਿਸੇ ਨੇ ਦੋ ਹਜ਼ਾਰ ਦਾ ਦੁਪੱਟਾ ਨਹੀਂ ਦੇਣਾ, ਤੁਸੀਂ ਤੇਰਾਂ ਸੌ ਦਾ ਕਿਹੜੇ ਸੂਟ ਲੈ ਜਾਓ
ਭਾਜੀ ਦੁਪੱਟਾ ਤੇਰਾਂ ਸੌ ਪੰਜਾਹ ਰੁਪਏ ਦਾ ਵਾ ਵਾਈਟ, ਕਿਸੇ ਵਾਰ ਚੰਗੀ ਦੁਕਾਨ ਤੋਂ ਪੁੱਛ ਲਓ, ਦੁਪੱਟਾ ਲੈਣਾ ਦੇ ਨਾਲ ਚਿੱਟੇ ਰੰਗ ਦਾ, ਰੰਗਾਈ ਅਲੱਗ ਆ।
ਜੀ। ਹੂੰ ਜੀ,
ਤੇਰਾਂ ਸਾਢੇ ਤੇਰਾਂ ਸੌ ਦੁਪੱਟੇ ਦਾ ਰੰਗਾਈ ਅਲੱਗ ਆ ਜੀ।
ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਣੀ ਆ। ਦੇਣੀ ਕਿੱਥੇ ਆ? ਕ੍ਰੇਜ਼ੀ ਬੁਟੀਕ ਜਲੰਧਰ ਵਾਲਿਆਂ ਨੇ।
ਰੇਟ ਤੇਰਾਂ ਸੌ, ਰੇਟ ਯਾਦ ਰੱਖਣਾ ਤੇਰਾਂ ਸੌ।
ਤੇਰਾਂ ਤੇਰਾਂ ਸੌ ਨਾ, ਜਿਹੜਾ ਮਰਜ਼ੀ ਸੂਟ ਲੈ ਜਾਓ। ਜਿੰਨੇ ਵੀ ਸੂਟ ਦਿਖਾਉਣੇ ਆ ਵੀਡੀਓ ਦੇ ਵਿੱਚ ਤੇਰਾਂ ਤੇਰਾਂ ਸੌ ਦੇ ਵਿੱਚ। ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਤੁਹਾਡੇ ਫਾਇਦੇ ਇੰਨੇ ਕਰ ਦੇਣੇ ਆ ਤੁਸੀਂ ਆਪ ਹੈਰਾਨ ਹੋ ਜਾਣਾ। ਜਿਹੜਾ ਤੁਸੀਂ ਇੱਕ ਲੱਖ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਦਾਜਵੀਰ ਦਾ, ਇੱਕ ਲੱਖ ਦਾ ਕੱਪੜਾ ਤੇਰਾਂ ਹਜ਼ਾਰ 'ਚ ਗਿਣ ਕੇ। ਕੋਈ ਇੱਥੋਂ ਪੰਜਾਹ ਸੂਟ ਖਰੀਦ ਰਿਹਾ, ਕੋਈ ਸੱਠ ਖਰੀਦ ਰਿਹਾ, ਕੋਈ ਸੌ ਖਰੀਦ ਰਿਹਾ, ਕੋਈ ਚਾਲੀ ਸੂਟ ਖਰੀਦ ਰਿਹਾ। ਤੁਹਾਡਾ ਫਾਇਦਾ ਵੱਡਾ ਆ। ਬਸ ਇੱਕ ਵਾਰ ਤੁਸੀਂ ਆ ਜਾਓ। ਇੱਕ ਵੀਡੀਓ ਦੇ ਵਿੱਚ ਵੈਰਾਈਟੀ ਨਹੀਂ ਦਿਖਾਉਣੀ। ਭਾਜੀ ਇੰਨੀ ਸੂਟ ਆ ਕਿ ਇਸ ਤੋਂ ਬਾਅਦ ਹੋਰ ਬਹੁਤ ਸਾਰੀ ਵੈਰਾਈਟੀ
ਭਾਜੀ ਲੱਖਾਂ ਸੂਟ ਆ, ਮੈਂ ਕਹਿੰਦਾ ਭਾਵੇਂ ਸੌ ਪਿੰਡ ਇਕੱਠਾ ਹੋ ਕੇ ਆ ਜਾਏ ਯਾਰ, ਸੌ ਦਾ ਸੌ ਪਿੰਡ, ਕੱਲਾ ਕੱਲਾ ਬੰਦਾ ਸੌ ਸੌ ਸੂਟ ਲੈ ਕੇ ਜਾਊਗਾ।
ਹੂੰ ਭੁਗਤਾ ਕੇ ਭੇਜੂਗੇ ਸਾਰਾ, ਹਨਾ?
ਭੁਗਤਾ ਕੇ ਭੇਜਾਂਗੇ, ਜਿਹਨੂੰ ਨਹੀਂ ਭੁਗਤਾ ਕੇ ਭੇਜਾਂਗੇ ਉਹਨੂੰ ਆ ਜਾਂਦਾ ਕਿਰਾਇਆ ਨਾਲ ਦਿਆਂਗੇ।
ਦੇਖੋ ਆਹ ਸੂਟ ਤੁਹਾਨੂੰ ਦਿਖਾਉਣੇ ਆ ਨਾ, ਹੁਣ ਵਿਆਹਾਂ ਸ਼ਾਦੀਆਂ ਟਾਈਮ ਚੱਲਦਾ, ਤੁਸੀਂ ਜਾਗੋਆਂ ਤੇ ਵੀ ਜਾਣਾ, ਕੱਲੀ ਫੁਲਕਾਰੀ ਲੈਣ ਚੱਲ ਜਾਓ, ਪੱਚੀ ਸੌ, ਛੱਬੀ ਸੌ, ਤਿੰਨ ਤਿੰਨ ਹਜ਼ਾਰ ਰੁਪਈਆ ਮੰਗਦੇ ਆ, ਪਰ ਫੁਲਕਾਰੀ ਵਾਲਾ ਸੂਟ ਜਾਗੋ ਤੇ ਪਾ ਕੇ ਜਾਓ, ਟੌਰ ਕੱਢ ਕੇ ਜਾਓ, ਰੁਪਈਆ ਸਿਰਫ ਤੇਰਾਂ ਸੌ ਦਾ। ਹੁਣ ਤੁਸੀਂ ਵਿਆਹਾਂ ਦੇ ਵਿੱਚ ਪੈਸੇ ਪੂਸੇ ਦੇਣੇ ਬੰਦ ਕਰ ਦਿਓ, ਸ਼ਗਨ ਦੇ ਵਿੱਚ ਦਿਓ ਸੂਟ।
ਸੂਟ ਤੇਰਾਂ ਸੌ ਦਾ ਦਿਓ, ਲੱਗੂਗਾ ਵੀ ਹਾਂ ਵੀ ਵਾਕਈ ਭੂਆ ਸਾਡੀ ਪੰਜ ਸੱਤ ਅੱਠ ਹਜ਼ਾਰ ਦਾ ਸੂਟ ਸਾਨੂੰ ਦੇ ਕੇ ਗਈ ਆ। ਤੋਂ ਵੱਡੀ ਲੁੱਟ ਹੁੰਦੀ ਰੈੱਡ ਸੂਟ 'ਚ। ਜਦੋਂ ਵਿਆਹਾਂ ਸ਼ਾਦੀਆਂ ਦਾਜ ਵੀਰ ਦਾ ਸੂਟ ਲੈਣਾ, ਕਹਿੰਦੇ ਰੈੱਡ ਸੂਟ ਦਿਖਾਓ, ਤਾਂ ਰੈੱਡ ਸੂਟ ਕੋਈ ਅੱਠ ਹਜ਼ਾਰ ਮੰਗਦਾ, ਕੋਈ ਗਿਆਰਾਂ ਹਜ਼ਾਰ ਮੰਗਦਾ। ਆਹ ਤਾਂ ਬਹੁਤ ਸਾਰਾ ਫਾਇਦਾ, ਰੈੱਡ ਸੂਟ ਹੀ ਤੁਸੀਂ ਕਰਤਾ ਸਿਰਫ ਤੇਰਾਂ ਸੌ ਦੇ ਵਿੱਚ।
ਤੇਰਾਂ ਸੌ ਰੁਪਏ ਦਾ ਜੀ, ਤੇਰਾਂ ਸੌ ਰੁਪਏ ਦਾ ਹਜ਼ਾਰਾਂ ਡਿਜ਼ਾਈਨ ਮਿਲੂਗੇ ਜੀ।
ਹਰ ਇੱਕ ਸੂਟ ਦੇ ਘੇਰੇ ਚੈੱਕ ਕਰੋ, ਫਰੰਟ ਚੈੱਕ ਕਰੋ, ਬਾਹਾਂ ਤੇ ਕੀਤਾ ਕੰਮ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਬੁਲਬੁਲ ਦੇ ਬੱਚਿਆਂ ਵਰਗੇ ਲੇਟੈਸਟ ਡਿਜ਼ਾਈਨ ਤੁਹਾਨੂੰ ਅਸੀਂ ਦੇਈ ਜਾਂਦੇ ਆ।
ਚੁੰਨੀਆਂ ਨਾਲ ਚਾਰੇ ਪਾਸੇ ਹੱਥ ਦੀਆਂ ਕਢਾਈਆਂ, ਕੁੜੀਆਂ ਦਾ ਫੇਵਰਟ ਰੰਗ ਯੈਲੋ ਰੰਗ ਜੀ। ਸਲਵਾਰਾਂ ਨਾਲ ਪਿਓਰ ਦੀਆਂ ਨਾਲ, ਕੋਈ ਸਲਵਾਰ ਹਲਕੀ ਨਹੀਂ ਜੀ। ਦੁਪੱਟੇ ਨਾਲ ਚਾਰੇ ਪਾਸੇ ਕਢਾਈਆਂ।
ਇਹ ਆਫਰ ਹੈਗੀ ਆ ਸਿਰਫ ਥੋੜੇ ਚਿਰ ਲਈ। ਤੁਹਾਨੂੰ ਬਾਰ-ਬਾਰ ਕਹਿੰਦੇ ਆ, ਸਾਨੂੰ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਸਾਨੂੰ ਭੇਜ ਦਿਓ। ਜੇ ਤੁਸੀਂ ਕੱਲ ਤੇ ਗੱਲ ਪਾਤੀ, ਪਰਸੋਂ ਦੇ ਪਾਤੀ ਸੋਚਣ ਲੱਗ ਪਏ, ਤਾਂ ਤੁਹਾਨੂੰ ਇਹ ਸੂਟ ਸਾਰੀ ਜ਼ਿੰਦਗੀ 'ਚ ਨਹੀਂ ਮਿਲਣੇ। ਆ ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿਹੜੀ ਦੁਕਾਨ ਤੇ ਜਾਂਦੇ ਆ ਉਸ ਦੁਕਾਨਦਾਰ ਨੂੰ ਕਹੋ ਵੀ ਸਾਨੂੰ ਸੂਟ ਦੇ ਦਿਓ। ਜੇ ਕਿਸੇ ਨੇ ਗਿਆਰਾਂ ਬਾਰਾਂ ਹਜ਼ਾਰ ਤੋਂ ਘੱਟ ਕਿਹਾ ਤਾਂ ਜੋ ਕਿਹਾ ਦਿੱਤਾ। ਇਹ ਤੁਹਾਨੂੰ ਬਾਰਾਂ ਬਾਰਾਂ ਹਜ਼ਾਰ ਵਾਲੇ ਸੂਟ ਵੀ ਤੇਰਾਂ ਤੇਰਾਂ ਸੌ 'ਚ ਦੇ ਦੇਣੇ ਆ।
ਲੋ ਜੀ, ਕੁੜੀਆਂ ਦੀ special demand black colour, black suit silver ਕੰਮ।
ਓਏ ਹੋਏ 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 ਹੋਏ, ਤਬਾਹੀ, ਬਹਿ ਜਾ ਬਹਿ ਜਾ ਬਹਿ ਜਾ ਕਰਤੀ ਆ। ਆਹ ਸੂਟ ਚੈੱਕ ਕਰ ਲਓ, ਡੰਮੀ ਦੇ ਲਾ ਕੇ ਲੈਟ ਮਾਰ ਕੇ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਵੱਡੇ ਵੱਡੇ ਸ਼ੋਰੂਮ ਮੰਗਦੇ ਆ। ਕ੍ਰੇਜ਼ੀ ਬੁਟੀਕ ਨੇ ਚੱਕੋ ਵੀ ਤੇਰਾਂ ਸੌ ਚ, ਤੇਰਾਂ ਸੌ ਚ।
ਲੋ ਜੀ, ਚੁੰਨੀਆਂ ਨਾਲ ਕਢਾਈ ਵਾਲੀਆਂ ਜੀ ਨਾਲ।
ਦੇਖੋ ਦੁਪੱਟਿਆਂ ਦੇ ਵੀ ਕੰਮ ਚੈੱਕ ਕਰ ਲਓ। ਇਹਦਾ ਭਾਈ ਤੁਹਾਡਾ ਫਾਇਦਾ ਆ, ਛੇਤੀ ਛੇਤੀ ਆ ਜਾਓ, ਹੁਣੇ ਹੀ ਸਾਨੂੰ ਸਕਰੀਨਸ਼ਾਟ ਭੇਜ ਦਿਓ। ਆ ਤੁਹਾਡੀ ਭੂਆ ਦੇ ਲਈ, ਭਾਵੇਂ ਮਾਸੀ ਦੇ ਦਿਓ।
ਆਹ ਵੇਖੋ ਜੀ, ਬਾਹਾਂ ਨਾਲ ਕਢਾਈ ਵਾਲੀਆਂ। ਭੂਆ ਨੂੰ ਦੱਸ ਕੇ ਦੇਣਾ, ਬਾਹਾਂ ਤੇ ਵੀ ਕਢਾਈ ਆ ਭੂਆ।
ਭੂਆ ਦਾ ਭੰਗੜਾ ਪਾਉਂਦੀ ਫਿਰੂ ਵਿਆਹ ਦੇ ਵਿੱਚ ਵੀ, ਲੈ ਵੀ ਮੇਰੇ ਭਤੀਜੇ ਜਾਂ ਭਾਣਜੇ ਨੇ ਤੁਹਾਨੂੰ ਸੂਟ ਲੈ ਕੇ ਦਿੱਤਾ। ਦਸ ਦਸ ਹਜ਼ਾਰ ਦਾ ਸੂਟ ਤੇਰਾਂ ਤੇਰਾਂ ਸੌ ਚ। ਜਿੱਥੇ ਮਰਜ਼ੀ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਇੰਡੀਆ 'ਚ ਬੈਠੇ ਹੋ, ਆਊਟ ਆਫ ਇੰਡੀਆ ਬੈਠੇ ਹੋ, ਜਿਹੜੇ ਮਰਜ਼ੀ ਮੁਲਕ 'ਚ ਬੈਠੇ ਆ, ਸਕਰੀਨਸ਼ਾਟ ਭੇਜੋ, ਤੁਹਾਡੇ ਘਰ ਸੂਟ ਭੇਜਾਂਗੇ ਭਾਈ। ਬਰੋਕਰ ਦੇ ਸੂਟ ਦੇ ਰਹੇ ਆ, ਸਿਲਕਾਂ ਦੇ ਦੇ ਰਹੇ ਆ, ਕਾਟਨ ਦੇ ਦੇ ਰਹੇ ਆ। ਆਹ ਵੀ ਚੈੱਕ ਕਰੋ ਤੁਸੀਂ, ਹੈ ਨਾ,
ਪਿਓਰ ਸਿਲਕ ਦਾ ਸੂਟ, ਇਹ ਵੀ ਤੇਰਾਂ ਸੌ ਜੀ।
ਜਿਹੜਾ ਮਰਜ਼ੀ ਸੂਟ ਦੇਖ ਲਓ, ਹਰ ਕੋਈ ਸੂਟ ਪਸੰਦ ਆਉਂਦਾ ਆ। ਇੱਥੇ ਬਹੁਤ ਲੋਕ ਫਾਇਦੇ ਲੈ ਰਹੇ ਆ, ਕੋਈ ਵੀਹ ਸੂਟ ਲੈ ਰਿਹਾ, ਕੋਈ ਪੱਚੀ ਲੈ ਰਿਹਾ, ਕੋਈ ਪੰਦਰਾਂ ਲੈ ਰਿਹਾ। ਆ ਰੈੱਡ ਸੂਟ ਕਿੰਨੇ ਦਾ? ਪੰਦਰਾਂ ਹਜ਼ਾਰ ਦਾ, ਬਾਰਾਂ ਹਜ਼ਾਰ ਦਾ, ਗਿਆਰਾਂ ਹਜ਼ਾਰ ਦਾ। ਇਹ ਵੀ ਚੱਕ ਲਓ ਤੇਰਾਂ ਸੌ ਚ।
ਇੱਕ ਗੱਲ ਹੋਰ ਆ, ਜਿਹੜੀ ਕਿ ਸਾਡੀ ਭੈਣ ਜ਼ਰੂਰਤਮੰਦ ਹੋਊਗੀ ਉਹਨੂੰ ਸੂਟ ਆ ਸਾਡੇ ਵੱਲੋਂ ਗਿਫਟ ਆ, ਕੋਈ ਪੈਸਾ ਨਹੀਂ ਜੀ। ਰੈੱਡ ਸੂਟ ਦਾ ਕੋਈ ਭੈਣ ਕਹੇ ਸਾਨੂੰ ਫੋਨ ਕਰਕੇ ਕਿ ਅਸੀਂ ਸਾਨੂੰ ਜ਼ਰੂਰਤਮੰਦ ਹੈਗੇ ਅਸੀਂ ਆ, ਉਹਨੂੰ ਕੋਈ ਪੈਸਾ ਨਹੀਂ ਲੈਣਾ ਜੀ ਉਹਦੇ ਕੋਲ ਆ ਸੂਟ ਦਾ ਜੀ। ਕਿੰਨੇ ਹੈਗੇ ਆ?
ਆਹ ਬਾਜੀ ਸਿਲਕ ਦਾ ਸੂਟ ਤਾਂ ਇਹਦਾ ਸਾਰੇ ਕਾਮਨ ਸੈਂਸ ਆ, ਸਾਰਿਆਂ ਨੂੰ ਪਤਾ ਹੀ ਹੈ ਬਾਰਾਂ ਪੰਦਰਾਂ ਹਜ਼ਾਰ ਤੋਂ ਘੱਟ ਕੁਛ ਨਹੀਂ, ਪਰ ਤੁਸੀਂ ਤੇਰਾਂ ਸੌ 'ਚ ਕਮਾਲ ਕਰੀ ਜਾਂਦੇ ਹੋ ਦੇ ਦੇ ਕੇ।
ਬਿਲਕੁਲ ਜੀ ਬਿਲਕੁਲ।
ਆਹ ਵੀ ਦੇਖੋ ਤੁਸੀਂ, ਮਤਲਬ ਸੂਟਾਂ ਦੀ ਰੇਂਜ ਨਹੀਂ ਮੁੱਕਣੀ, ਵੀਡੀਓ ਲੰਬੀ ਹੋਈ ਜਾਂਦੀ ਆ, ਸੂਟ ਸਾਡੇ ਕੋਲ ਮੁੱਕਣੇ ਨਹੀਂਗੇ। ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਛੇਤੀ ਛੇਤੀ ਇੱਥੇ ਆ ਜਾਓ, ਫਾਇਦੇ ਵੱਡੇ ਕਰਨੇ ਆ। ਜਿਹੜਾ ਹੀ ਸੂਟ ਖੁੱਲਦਾ ਉਹੀ ਆਸ਼ ਆਸ਼ ਕਰਦਾ ਸੂਟ ਆ। ਆਹ ਦੁਕਾਨਦਾਰ ਲਾਲਚ ਚ ਆ ਜਾਂਦੇ, ਕਹਿੰਦੇ ਵੀ ਚਲੋ ਹੁਣ ਇਦਾਂ ਦੇ ਸੂਟ ਨਾ ਦਿਖਾਈਏ ਵੀ ਅਸੀਂ ਇਹ ਚੋਂ ਚਾਰ ਪੈਸੇ ਬਣਾ ਲਾਂਗੇ, ਪਰ ਕ੍ਰੇਜ਼ੀ ਬੁਟੀਕ ਕਹਿੰਦਾ ਗੱਲੇ ਕੋਈ ਨਹੀਂ, ਪੈਸੇ ਪੂਏ ਛੱਡੋ, ਲੋਕਾਂ ਦੇ ਫਾਇਦੇ ਕਰਨੇ, ਅਸੀਂ ਪੈਸੇ ਨਹੀਂ ਕਮਾਉਣੇ, ਅਸੀਂ ਲੋਕ ਕਮਾਉਣੇ ਆ। ਭਾਜੀ ਗੱਲ ਸੁਣੋ, ਸੂਟ ਤਾਂ ਮੈਨੂੰ ਦਿਖਾ ਤੇ ਆ, ਮੇਰੇ ਤਾਂ ਨਿਗਾਹ ਹੁਣ ਪਈ ਆ। ਆਹ ਕਿਹੜੀਆਂ ਆਈਟਮਾਂ? ਇਹ ਤਾਂ ਬੜੀਆਂ ਵਿਆਹਾਂ ਸ਼ਾਦੀਆਂ ਦੀਆਂ ਚੀਜ਼ਾਂ।
ਇਹ ਇਹ ਕੋਈ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਸਾਰੀਆਂ ਡਰੈਸਾਂ ਹੈਗੀਆਂ ਭਾਰੀਆਂ ਇਹ।
ਏਦਾਂ ਨਹੀਂ ਹੋਣੀ ਭਾਜੀ, ਇੱਧਰ ਆਓ, ਇੱਧਰ ਉੱਠੋ ਉੱਠੋ, ਏਦਾਂ ਨਹੀਂ ਹੁਣ, ਹੁਣ ਨਹੀਂ, ਹੁਣ ਚੱਲਦੇ ਕੰਮ ਦੇ ਵਿੱਚ ਚੱਲਣੇ ਦਿਓ। ਕੋਈ ਦਸ ਬਾਰਾਂ ਹਜ਼ਾਰ ਨਹੀਂ, ਇਹ ਵੀ ਚੱਕਦੇ ਹੁਣ ਬਾਬੇ ਦਾ ਨਾਂ, ਬਾਬੇ ਦਾ ਨਾਂ ਲਓ, ਲਿਆਓ ਬਾਬੇ ਦਾ ਨਾਂ ਵੀ ਚੱਕ ਲਓ ਤੇਰਾਂ ਤੇਰਾਂ ਸੌ ਚ।
ਨਹੀਂ ਤੁਹਾਡੇ ਕੈਮਰਾ ਧਮਾਕਾ ਕਰ ਦਈਏ, ਦੁਕਾਨ ਖਾਲੀ ਕਰ ਦਈਏ। ਆ ਯਾਰ ਇੱਕ ਕਰਕੇ ਦਿਖਾ ਯਾਰ। ਆ ਲਓ ਜੀ, ਲਓ ਜੀ, ਆ ਲਓ ਜੀ, ਅੱਗੇ ਕਢਾਈ ਆ ਜੀ, ਆ ਪਿੱਛੇ ਕਢਾਈ ਆ ਜੀ।
ਹਾਂਜੀ, ਆ ਲਓ, ਆ ਭਾਜੀ ਨੂੰ ਪੁੱਛਣਾ ਨਹੀਂ।
ਤੇਰਾਂ ਸੌ ਦਿੱਤਾ, ਤੇਰਾਂ ਸੌ ਅੱਜ ਤੱਗੜ ਸਾਹਿਬ ਦੇ ਕਹਿਣ ਤੇ।
ਆ ਚੱਕੋ ਜੀ ਰੈਡੀਮੇਡ ਡਰੈਸਾਂ, ਬਾਜ਼ਾਰਾਂ ਦੇ ਵਿੱਚ ਪੈਂਤੀ ਪੈਂਤੀ ਸੌ ਰੈਂਟ, ਪੰਜ ਪੰਜ ਹਜ਼ਾਰ ਰੁਪਈਆ। ਆ ਵੀ ਲੈ ਜਾਓ ਜੀ, ਡਰੈਸਾਂ ਦੇ ਵੀ ਲਾ ਦੀ ਬਹੁਤ ਵੱਡੀ ਸੇਲ, ਜਿਹੜੀ ਮਰਜ਼ੀ ਲੈ ਜਾਓ ਤੇਰਾਂ ਤੇਰਾਂ ਸੌ ਦੇ ਵਿੱਚ। ਸਮਾਈ ਇਹਦੀ ਬਾਜ਼ਾਰ 'ਚ ਪਤਾ ਕਰ ਲਓ, ਸਮਾਈ ਇਹਦੀ ਤਿੰਨ ਤਿੰਨ ਹਜ਼ਾਰ, ਰੈਂਟ ਤਿੰਨ ਤਿੰਨ ਹਜ਼ਾਰ। ਆਹ ਚੈੱਕ ਕਰੋ, ਦੇਖੋ ਕਿੰਨਾ ਡਿਜ਼ਾਈਨਰ ਪੀਸ ਹੈਗਾ। ਇਹ ਵੀ ਤੁਹਾਨੂੰ ਸਿਰਫ ਅਸੀਂ ਦੇ ਦੇਣਾ ਹੈਗਾ ਤੇਰਾਂ ਤੇਰਾਂ ਸੌ 'ਚ ਦੇ ਦੇਣਾ। ਸਾਈਜ਼ ਵੀ ਚੈੱਕ ਕਰੀ ਜਾਓ, ਰੰਗ ਚੈੱਕ ਕਰੀ ਜਾਓ।
ਸਾਈਜ਼ ਵੀ ਸਾਰੇ ਖੁੱਲੇ ਡੁੱਲੇ ਸਾਈਜ਼ ਆ ਜੀ।
ਇਹ ਕੋਈ ਮਜ਼ਾਕ ਨਹੀਂ ਹੈਗਾ, ਇਹ ਕੋਈ ਤੁਹਾਡਾ ਸੁਪਨਾ ਵੀ ਹੈ ਨਹੀਂ। ਆਹ ਫਲੇਅਰ ਚੈੱਕ ਕਰ ਲਓ, ਗਾਊਨ ਚੈੱਕ ਕਰੋ, ਤੁਸੀਂ ਕਿਸੇ ਨੂੰ ਜਾ ਕੇ ਪੁੱਛੋ ਸਹੀ, ਅੱਠ ਦਸ ਹਜ਼ਾਰ ਤੋਂ ਘੱਟ ਕਿਸੇ ਨੇ ਕਹਿਣਾ ਨਹੀਂ। ਚੱਕ ਲਓ ਤੇਰਾਂ ਸੌ 'ਚ।
ਇਹ ਮਿਲਨੇ ਉਹਨੂੰ ਜਿਹੜਾ ਸਕਰੀਨਸ਼ਾਟ ਲੈ ਕੇ ਆਊਗਾ Saanjh Tv ਦੇ।
ਲਓ ਸਕਰੀਨਸ਼ਾਟ ਲਿਆਓ, ਇੱਧਰ ਆ ਜਾਓ, ਹੁਣ ਇੱਧਰ ਆ ਜਾਓ ਤੁਸੀਂ, ਇੱਧਰ ਲਿਆ ਕੈਮਰਾ ਯਾਰ, ਹੁਣ ਜਾਣ ਦੇ ਸਾਰੇ ਹੀ ਦੇ ਦਿਓ, ਸਾਰੇ ਹੀ ਜਾਣ ਦਿਓ, ਸਾਰੇ ਹੀ।
ਉਹ ਨਾ ਕਰੋ ਤੱਗੜ ਸਾਹਿਬ।
ਨਹੀਂ ਨਹੀਂ ਭਾਜੀ, ਨਾ ਨਾ ਨਾ, ਕੋਈ ਨਾ ਨਾ ਨਹੀਂ। ਸਕਰੀਨਸ਼ਾਟ ਜਿਹੜਾ ਲਈ ਆਊਗਾ, ਆ ਭਾਰੇ ਭਾਰੇ ਡਰੈਸਾਂ ਕੋਈ ਬਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਚੱਕ ਲਓ ਵੀ ਤੇਰਾਂ ਸੌ। ਆ ਵੀ ਦੇਖੋ ਜੀ, ਆ ਵੀ ਤੇਰਾਂ ਸੌ, ਆ ਵੀ ਤੇਰਾਂ ਸੌ, ਆ ਵੀ ਤੇਰਾਂ ਸੌ, ਤੇਰਾਂ ਤੇਰਾਂ ਸੌ ਦੇ ਵਿੱਚ। ਹੁਣ ਦਵਾ ਦਵਾ ਆ ਜਾਓ, ਸਾਡੀ ਵੀਡੀਓ ਵੀ ਸ਼ੇਅਰ ਕਰੀ ਜਾਓ।
ਉਹ ਵੀ ਲਿਆਓ ਚੱਕ ਕੇ, ਇੱਕ ਕਰਕੇ ਚੱਕ।
ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਦੋ ਭੈਣਾਂ ਨੂੰ ਆਹ ਡਰੈਸਾਂ ਭਾਈ ਤੋਂ ਪੁੱਛਣ ਤੋਂ ਬਿਨਾਂ ਹੀ ਫ੍ਰੀ ਤੁਹਾਨੂੰ ਫ੍ਰੀ ਦਵਾਂਗੇ।
ਲਓ ਜੀ
ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਾਰੇ ਪਾਸੇ ਘੁਮਾ ਦਿਓ। ਆ ਵੀ ਭਾਜੀ ਤੇਰਾਂ ਸੌ ਜੀ।
ਯਾਰ, ਕਹਿ ਤਾਂ ਹੁਣ ਜੇ ਕੈਮਰੇ ਮੋਰੇ ਆ ਹੀ ਗਏ ਸਾਰੇ ਵੀ ਤਾਂ ਫਿਰ ਤੇਰਾਂ ਸੌ ਹੀ ਦਿਖਾਵਾਂਗੇ
ਆਹ ਦੇਖੋ ਵੀ, ਆਹ ਤਾਂ ਹਨਾ ਸੁਪਨੇ ਪੂਰੇ ਹੋ ਗਏ, ਜਿਹੜੀਆਂ ਕੁੜੀਆਂ ਕਹਿੰਦੀਆਂ ਵਿਆਹ ਆ ਗਿਆ ਸਾਡੇ ਵੀ ਹੁਣ ਕਰੀਏ ਕੀ। ਆਹ ਚੈੱਕ ਕਰੋ ਡਰੈਸ, ਤੇਰਾਂ ਸੌ ਰੁਪਏ ਦੀ ਦਵਾਂਗੇ। ਫਰੰਟ ਚੈੱਕ ਕਰ ਲਓ, ਬੈਕ ਚੈੱਕ ਕਰ ਲਓ। ਫਾਇਦੇ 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 ਕ੍ਰੇਜ਼ੀ ਬੁਟੀਕ ਨੇ ਕਰਤੇ ਕੁੜੀਆਂ ਦੇ ਫਾਇਦੇ। ਓਏ ਹੋਏ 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 ਭਾਜੀ ਸੌਰੀ, ਉਹਦਾ ਲਾਸ ਕਰੀ ਜਾਂਦਾ ਉਦਾਂ,
ਬਿਲਕੁਲ। ਲੋਸ ਨਹੀਂ, ਕੋਈ ਗੱਲ ਨਹੀਂ, ਅੱਜ ਕੋਈ ਲੋਸ ਨਹੀਂ, ਪਰਮਾਤਮਾ ਦਿੱਤਾ ਬਹੁਤ ਕੁਛ ਹੈਗਾ ਜੀ, ਇਦਾਂ ਕੋਈ ਲੋਸ ਨਹੀਂ।
ਪਰ ਹੁਣ ਜੋ ਮੂੰਹੋਂ ਨਿਕਲ ਗਈ ਗੱਲ ਤਾਂ ਨਿਕਲ ਗਈ।
ਜੋ ਮੂੰਹੋਂ ਨਿਕਲੀ, ਕੈਮਰੇ ਮੋਰੇ ਖੜੇ ਲਾਈਵ, ਹੁਣ ਕੀ ਕਹੀਏ ਦੱਸੋ।
ਆਹ ਲਓ ਜੀ, ਆਹ ਵੀ ਤੇਰਾਂ ਸੌ, ਆਹ ਵੀ ਤੇਰਾਂ ਸੌ। ਐਦਾਂ ਦੇ ਫਾਇਦੇ ਨਹੀਂ ਹੋਏ। ਜਲੰਧਰ ਰੈਣਕ ਬਾਜ਼ਾਰ 'ਚ ਬਥੇਰੀਆਂ ਦੁਕਾਨਾਂ ਤੇ ਗਏ, ਬਹੁਤ ਸਾਰੇ ਦੇਖਿਆ ਦੇਖੋ, ਪਰ ਤੁਹਾਨੂੰ ਤੇਰਾਂ ਤੇਰਾਂ ਸੌ ਦੇ ਵਿੱਚ ਦੇਈ ਜਾਂਦੇ ਆ, ਤੇਰਾਂ ਤੇਰਾਂ ਸੌ। ਆਹ ਵੀ ਚੈੱਕ ਕਰੋ, ਸਾਈਜ਼ ਵੀ ਸਾਡੇ ਕੋਲ ਸਾਰੇ ਆ, ਡਿਜ਼ਾਈਨ ਸਾਡੇ ਕੋਲ ਸਾਰੇ।
ਆਹ ਰੈੱਡ ਰੰਗ ਦਾ ਸੂਟ ਜ਼ਰੂਰਤਮੰਦ ਭੈਣ ਨੂੰ ਫ੍ਰੀ ਆ ਮੇਰੇ ਵੱਲੋਂ, ਜ਼ਰੂਰਤਮੰਦ ਭੈਣ ਨੂੰ।
ਲਓ ਦੇਖੋ ਜੀ, ਜਿਹੜੀ ਭੈਣ ਨੇ ਜ਼ਰੂਰਤਮੰਦ ਹੈਗੀ ਆ, ਜਿਹਨੇ ਜਾਣਾ ਵਿਆਹ ਪਾਰਟੀਆਂ ਦੇ, ਕਹਿੰਦੇ ਰੈੱਡ ਲੈਣਾ, ਆ ਵੀ ਤੁਹਾਨੂੰ ਬਿਲਕੁਲ ਫ੍ਰੀ ਦਿੱਤਾ।
ਜ਼ਰੂਰਤਮੰਦ ਭੈਣ ਨੂੰ ਫ੍ਰੀ ਹੈ ਜੀ ਇਹ ਬਿਲਕੁਲ।
ਤੁਸੀਂ ਕਰਨਾ ਕੀ ਆ, ਸਕਰੀਨਸ਼ਾਟ ਲੈ ਕੇ ਆ ਜਾਓ ਇੱਥੇ ਕ੍ਰੇਜ਼ੀ ਬੁਟੀਕ ਦੇ, ਦਿਖਾ ਦਿਓ, ਜਿਹੜਾ ਜ਼ਰੂਰਤਮੰਦ ਹੋਇਆ ਉਹਨਾਂ ਨੂੰ ਆਹ ਡਰੈਸ ਦੇਤੀ ਬਿਲਕੁਲ ਫ੍ਰੀ, ਇੱਕ ਰੁਪਈਆ ਵੀ ਨਹੀਂ ਲੈਣਾ। ਦੇਖੋ, ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਹੁੰਦੇ ਵੀ ਕੋਈ ਨਾ ਕੋਈ ਲਾਲਚ, ਮੇਰੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਾਂ ਕੋਈ ਜੀ ਦਸ ਸੂਟ ਲਊ ਤਾਂ ਫ੍ਰੀ। ਇਹ ਜੋ ਮਰਜ਼ੀ ਆਵੇ ਉਹ ਰਾਜੀ ਜਾਵੇ।
ਜ਼ਰੂਰਤਮੰਦ ਭੈਣ ਨੂੰ ਕੋਈ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਸਿਰਫ ਆਪਣਾ ਦਿਖਾਵੇ ਵਿਆਹ ਦਾ ਕਾਰਡ। ਜ਼ਰੂਰਤਮੰਦ ਭੈਣ ਹੋਵੇ, ਇੱਕ ਗੱਲ ਯਾਦ ਰੱਖਣੀ ਕਿ ਭੈਣ ਜ਼ਰੂਰਤਮੰਦ ਹੋਵੇ ਉਹਨੂੰ ਫ੍ਰੀ ਹੈ ਜੀ, ਉਹਨੂੰ ਕੋਈ ਕੁਛ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ ਜੀ।
ਸੋ ਵਿਆਹ ਦਾ ਕਾਰਡ ਲਿਆਓ, ਇੱਕ ਰੈੱਡ ਸੂਟ ਤੇ ਇੱਕ ਰੈੱਡ ਡਰੈਸ ਬਿਲਕੁਲ ਫ੍ਰੀ ਦੇਤੀ ਜੀ, ਬਿਲਕੁਲ ਫ੍ਰੀ। ਆਹ ਦੇਖੋ, ਸਾਈਜ਼ ਚੈੱਕ ਕਰੋ, ਖੁੱਲੇ ਡੁੱਲੇ size, N R I style ਤੋਹਫੇ ਦੇ ਰਹੇ ਆ ਤੁਹਾਨੂੰ, ਪਰ ਰੇਟ ਤੇਰਾਂ ਸੌ ਆ ਜੀ। ਤੇਰਾਂ ਸੌ 'ਚ ਕਿਸੇ ਨੇ ਦੇਣੇ।
ਆ ਵੀ ਦਿਖਾ ਦੇ ਯਾਰ,
ਵੱਡੀਆਂ ਵੱਡੀਆਂ ਫੈਕਟਰੀਆਂ, ਮਿੱਲਾਂ, ਹੋਲਸੇਲਰ ਸਾਰੇ ਹੀ ਸੋਚਾਂ 'ਚ ਪੈ ਗਏ। ਕੋਈ ਕਹਿੰਦਾ ਮੈਂ ਦਿੱਲੀਓਂ, ਕੋਈ ਕਹਿੰਦਾ ਬੰਬਿਓਂ, ਕੋਈ ਕਹਿੰਦਾ ਚੰਡੀਗੜ੍ਹੋਂ, ਪਰ ਆਹ ਚੀਜ਼ਾਂ ਤੁਹਾਨੂੰ ਜਲੰਧਰ 'ਚ ਦੇਣੀਆਂ ਦੇਣੀਆਂ ਵੀ ਹੈਗੀਆਂ ਤੇਰਾਂ ਸੌ 'ਚ। ਆਹ ਵੀ ਚੈੱਕ ਕਰੋ, ਦੇਖੋ ਤਾਂ ਮਹਾਰਾਣੀ ਸਟਾਈਲ, ਦੇਖੋ ਫਰੰਟ ਸਾਰਾ, ਆਹ ਬੈਕ ਚੈੱਕ ਕਰੋ, ਬੈਕ ਦੇ ਉੱਤੇ ਕੰਮ ਵੀ ਚੈੱਕ ਕਰ ਲਓ। ਦਸ ਹਜ਼ਾਰ ਨਹੀਂ ਲੈਣਾ, ਅੱਠ ਹਜ਼ਾਰ ਨਹੀਂ ਲੈਣਾ, ਇਹ ਵੀ ਤੇਰਾਂ ਸੌ ਦੇ ਵਿੱਚ ਲਵਾਂਗੇ, ਤੇਰਾਂ ਤੇਰਾਂ ਸੌ ਦੇ ਵਿੱਚ।
ਤੇਰਾਂ ਸੌ ਤੇਰਾਂ ਸੌ।
ਭਾਜੀ ਸੌਰੀ ਵੀ ਤੁਹਾਡੀ ਮੈਂ ਉਦਾਂ ਨਾ ਸਾਰਾ ਹੀ ਤੁਸੀਂ ਲਾਇਆ ਨਾ ਸੀਗਾ ਕੱਲ ਨੂੰ ਸੇਲ ਕਰਨ ਲਈ ਦਸ ਹਜ਼ਾਰ ਅੱਠ ਹਜ਼ਾਰ, ਪਰ ਆ ਵੀ ਤੇਰਾਂ ਸੌ ਜੀ ਕਰਤਾ ਜੀ।
ਸਾਡੇ ਕੋਲ ਇਹ ਨਹੀਂ ਕਿ ਜਿੰਨੇ ਵੀਡੀਓ ਪੀਸ ਦਿਖਾਏ ਉਹੀ ਪੀਸ ਆ, ਸਾਡੇ ਕੋਲ ਇਹਦੇ ਨਾਲ ਜਿੰਨੇ ਪੀਸ ਵੀ ਕਹੋਗੇ ਉਹਨੇ ਪੀਸ ਮਿਲੂਗੇ ਜੀ, ਕੋਈ ਨਾਰਾਜ਼ ਨਹੀਂ ਹੋ ਕੇ ਜਾਊਗਾ ਜੀ।
ਸੋ ਛੇਤੀ ਸੋ ਲਓ ਜੀ, ਛੇਤੀ ਛੇਤੀ ਆ ਜਾਓ। ਪਰ ਜੇ ਤੁਸੀਂ ਫਾਇਦੇ ਲੈਣੇ ਆ, ਇਦਾਂ ਦੀਆਂ ਡਰੈਸਾਂ ਲੈਣੀਆਂ ਜੋ ਦਿਖਾਈਆਂ, ਤੁਸੀਂ ਫਾਇਦੇ ਕਰਨੇ ਆ, ਸਵੇਰੇ ਦਸ ਵਜੇ ਇੱਥੇ ਗੱਡੀ ਚੱਕ ਕੇ ਆ ਜਾਓ। ਜੇ ਤੁਸੀਂ ਸੋਚਿਆ ਪਰਸੋਂ ਚੌਥ ਪਜੌਥ, ਫੇਰ ਹੱਥ ਪੱਲੇ ਕੁਛ ਨਹੀਂ ਪੈਣਾ, ਕਿਉਂਕਿ ਚੀਜ਼ਾਂ ਨੂੰ ਟੁੱਟ ਕੇ ਪੈਂਦੇ ਸਾਰੇ ਲੋਕ, ਕਿਉਂਕਿ ਫਾਇਦਾ ਹੁੰਦਾ। ਇਹ ਤੁਹਾਨੂੰ ਅਸੀਂ ਜਿੰਨੇ ਕੈਮਰੇ ਦਿਖਾਏ ਆ, ਇਦਾਂ ਦੇ ਹੋਰ ਬਹੁਤ ਸਾਰੀਆਂ ਆਪਸ਼ਨਾਂ, ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ ਆ। ਆਨਲਾਈਨ ਤੁਸੀਂ ਸ਼ਾਪਿੰਗ ਕਰਨੀ ਆ, ਵੀਡੀਓ ਕਾਲ ਦੀ ਸਰਵਿਸ ਲੈਣੀ ਆ, ਤੇ ਨੰਬਰ ਹੈਗਾ ਇੱਥੇ, ਤੁਸੀਂ ਰਿਕੁਐਸਟ ਕਰ ਸਕਦੇ ਆ।
ਇੱਕ ਮੈਂ ਹੋਰ ਰਿਕੁਐਸਟ ਕਰਨਾ ਚਾਹੂੰਗਾ ਅਗਲੇ ਵੀ ਵੱਧ ਤੋਂ ਵੱਧ ਦੁਕਾਨ ਤੇ ਆ ਕੇ ਲੈ ਕੇ ਜਾਓ, ਕਿਉਂਕਿ ਦੁਕਾਨ ਤੇ ਆ ਕੇ ਲੈ ਕੇ ਅਗਲਾ ਦੇਖ ਕੇ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਆਨਲਾਈਨ 'ਚ ਅਗਲਾ ਕਈ ਕਹਿੰਦਾ ਮੇਰਾ ਮੈਂ ਤਾਂ ਕੱਪੜਾ ਲੈਣਾ ਹੀ ਨਹੀਂ ਸੀਗਾ, ਅਗਲਾ ਮੈਂ ਨਹੀਂ ਲੈਣਾ। ਇੱਥੇ ਆ ਕੇ ਦੇਖ ਕੇ ਲੈ ਕੇ ਜਾਵੇ, ਨਾਲ ਤਸੱਲੀ ਕਰਕੇ ਲੈ ਕੇ ਜਾਵੇ।
ਇਦਾਂ ਦੁਕਾਨਦਾਰ ਕੋਈ ਕਹਿੰਦਾ ਨਹੀਂ।
ਉੱਥੇ ਜਾ ਕੇ ਉੱਥੇ ਜਾ ਕੇ ਆਪਣੀ ਭੈਣ ਭਰਾਵਾਂ ਨੂੰ ਦੱਸੇ ਕਿ ਹਾਂ ਕੱਪੜਾ ਸਹੀ ਆ, ਤੂੰ ਆਨਲਾਈਨ ਮੰਗਾ ਸਕਦੀ ਆ।
ਦੇਖੋ ਜੀ, ਇਦਾਂ ਕੋਈ ਦੁਕਾਨਦਾਰ ਕਹਿੰਦਾ ਨਹੀਂ, ਅਗਲਾ ਕਹਿੰਦਾ ਮੰਗਾਓ ਮੰਗਾਓ। ਇਹ ਸਾਫ ਸੁਥਰਾ ਕੰਮ ਵੀ ਤੁਸੀਂ ਇੱਥੇ ਆਓ, ਚੈੱਕ ਕਰੋ, ਜਿਹੜੀ ਚੀਜ਼ ਪਸੰਦ ਹੈ ਲੈ ਕੇ ਜਾਓ। ਆ ਜਾਓ, ਫਾਇਦੇ ਬਹੁਤ ਸਾਰੇ ਆ। ਸੋ ਭਾਜੀ, ਆਹ ਤਾਂ ਤੁਸੀਂ ਫਾਇਦੇ ਕਰਤੇ ਹਨਾ, ਇਹ 'ਚ ਤਾਂ ਸਾਰੇ ਲੋਕਾਂ ਨੇ ਲੱਖਾਂ ਰੁਪਏ ਬਚਾਤੇ। ਹੁਣ ਵਿਆਹਾਂ ਸ਼ਾਦੀਆਂ ਟਾਈਮ ਆ, ਕੋਈ ਰਾਇਲ ਕਸਟਮਰ ਵੀ ਆ, ਕੋਈ ਕਹਿੰਦੇ ਅਸੀਂ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਗਾਊਨ ਲੈਣੇ ਆ, ਉਹ ਸਾਰੀ ਵੈਰਾਈਟੀ ਹੈਗੀ ਉਹ ਵੀ।
ਮੈਂ ਕਹਿੰਦਾ ਕੋਈ ਵੀ ਭੈਣ ਭਰਾ ਆਵੇ, ਕੋਈ ਬਾਹਰੋਂ ਆ ਜਾਵੇ, ਕੋਈ ਇੱਥੋਂ ਆ ਜਾਵੇ, ਕੋਈ ਪਿੰਡ ਤੋਂ ਆ ਜਾਵੇ, ਕੋਈ ਸ਼ਹਿਰ ਤੋਂ ਆ ਜਾਵੇ, ਕੋਈ ਨਾਰਾਜ਼ ਨਹੀਂ ਹੋ ਕੇ ਜਾਊਗਾ। ਉਹਨੂੰ ਦੋ ਹਜ਼ਾਰ ਵਾਲਾ ਵੀ ਮਿਲੂਗਾ, ਉਹਨੂੰ ਪੰਜ ਹਜ਼ਾਰ ਵਾਲਾ ਵੀ ਮਿਲੂਗਾ, ਉਹਨੂੰ ਦਸ ਹਜ਼ਾਰ ਵਾਲਾ ਵੀ ਮਿਲੂਗਾ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਸਾਡੇ ਕੋਲ। ਵਿਜ਼ਿਟ ਜ਼ਰੂਰ ਕਰੋ, ਸਾਡੀ ਰਿਕੁਐਸਟ ਇਹ ਹੈ, ਸਾਡੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ। ਤੇਰਾਂ ਸੌ ਵਾਲੇ ਵੀ ਲਓ, ਉੱਦਾਂ ਵੀ ਸਾਡੀ ਵੈਰਾਈਟੀ ਚੈੱਕ ਕਰੋ ਜ਼ਰੂਰ।
ਦੇਖੋ, ਗਾਰੰਟੀ ਪਤਾ ਕੀ ਆ? ਆਹ ਡਿਜ਼ਾਈਨ ਚੈੱਕ ਕਰਾਓ ਬਾਈ ਜੀ, ਆਹ ਤੁਸੀਂ ਚੈੱਕ ਕਰ ਲਓ। ਡਿਜ਼ਾਈਨਿੰਗ ਵੀ ਅਸੀਂ ਇਦਾਂ ਦੀ ਲਾਤੀ ਆ, ਇਹੋ ਜਿਹੇ ਡਿਜ਼ਾਈਨ ਤੁਹਾਨੂੰ ਕਿਸੇ ਸਟੋਰ ਤੋਂ ਨਹੀਂ ਮਿਲਣੇ, ਡਿਜ਼ਾਈਨ ਵੀ ਨਹੀਂ ਮਿਲਣੇ, ਜੋ ਤੁਹਾਨੂੰ ਅਸੀਂ ਰੇਟ ਦੇਣਾ ਮਿਲਣਾ ਨਹੀਂ। ਦੇਖੋ ਨਾ, ਚੀਜ਼ਾਂ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰ ਲਓ ਸੂਟਾਂ ਦੀ। ਦੇਖੋ, ਸੂਟਾਂ ਤੋਂ ਇਲਾਵਾ ਆਹ ਤੁਸੀਂ ਚੈੱਕ ਕਰ ਲਓ ਹਨਾ, ਇੱਧਰ ਆ ਸਲਵਾਰ ਸੂਟ ਚੈੱਕ ਕਰ ਲਓ। ਭਾਜੀ ਮੈਨੂੰ ਦੱਸੋ, ਆਹ ਬੜਾ ਸਾਡਾ ਸੁਪਰ ਹਿੱਟ, ਇਹ ਕਿੰਨਾ ਛੇ ਸੱਤ ਹਜ਼ਾਰ ਚ ਮਿਲ ਜਾਂਦਾ ਫਰੈਸ਼ ਦੇ ਵਿੱਚ।
ਯਾਰ ਹੁਣ ਚੱਲ ਦੋ ਹਜ਼ਾਰ ਚ ਦਿੱਤਾ ਯਾਰ, ਦੋ ਹਜ਼ਾਰ, ਦੋ ਹਜ਼ਾਰ ਚ।
ਇਹ ਵੀ ਦੋ ਹਜ਼ਾਰ ਚ।
ਇਹ ਦੋ ਹਜ਼ਾਰ ਚ, ਆਹ ਵਾਲਾ ਦੋ ਹਜ਼ਾਰ ਚ ਜੀ, ਦੋ ਹਜ਼ਾਰ।
ਆ ਲਓ, ਆ ਲਓ ਸਲਵਾਰ ਸੂਟ ਆ ਚੈੱਕ ਕਰ ਲਓ ਦੋ ਹਜ਼ਾਰ ਰੁਪਏ ਦੇ ਵਿੱਚ। ਆ ਵੀ ਤੁਸੀਂ ਦੇਖੋ ਇੱਧਰ ਹੈਵੀ ਹੈਵੀ ਸੂਟ, ਬਹੁਤ ਸਾਰੀ ਵੈਰਾਈਟੀ ਹੈ, ਪਰ ਤੁਸੀਂ ਇੱਥੇ ਆ ਜਾਓ, ਜਦੋਂ ਆਉਣਾ ਵੱਡੇ ਫਾਇਦੇ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਜਲੰਧਰ।